P B S by Balbir YouTube channel ਵਿੱਚ ਤੁਹਾਡਾ ਸਵਾਗਤ। ਸਾਡਾ ਅੱਜ ਦਾ ਵਿਸ਼ਾ ਹੈ ਸੰਵਿਧਾਨ ਦੇ ਭਾਗ ਇੱਕ ਦੇ ਅਧੀਨ ਧਾਰਾ ਇੱਕ ਤੋਂ ਚਾਰ, ਸੰਘ ਅਤੇ ਇਸ ਦੇ ਖੇਤਰ, Union and its Territory. Bharat ਦੇ ਸੰਵਿਧਾਨ ਦੀ ਧਾਰਾ ਇੱਕ, ਇੰਡੀਆ, ਜੋ ਕਿ ਭਾਰਤ ਹੈ, ਰਾਜਾਂ ਦਾ ਸੰਘ ਹੋਵੇਗਾ। Article one, India, that is Bharat, shall be a union of state. ਇਸ ਤੋਂ ਦੋ ਗੱਲਾਂ ਸਪਸ਼ਟ ਹੁੰਦੀਆਂ ਹਨ। ਨੰਬਰ ਇੱਕ, ਦੇਸ਼ ਦਾ ਨਾਮ। ਨੰਬਰ ਦੋ, ਰਾਜਨੀਤਿਕ ਪ੍ਰਕਿਰਤੀ ਦਾ ਪਤਾ ਲੱਗਦਾ ਹੈ। ਸੰਵਿਧਾਨ ਸਭਾ ਵਿੱਚ ਦੇਸ਼ ਦੇ ਨਾਮ ਦੇ ਸੰਬੰਧ ਵਿੱਚ ਕੋਈ ਸਰਬਸੰਮਤੀ ਨਹੀਂ ਸੀ। ਕੁਝ ਮੈਂਬਰ ਭਾਰਤ ਨਾਮ ਦਾ ਸੁਝਾਅ ਦਿੰਦੇ ਸਨ, ਜਦੋਂ ਕਿ ਕੁਝ ਆਧੁਨਿਕ ਨਾਮ ਇੰਡੀਆ ਦਾ ਸਮਰਥਨ ਕਰਦੇ ਸਨ। ਇਸ ਲਈ ਸੰਵਿਧਾਨ ਸਭਾ ਨੂੰ ਦੋਹਾਂ ਦਾ ਮਿਸ਼ਰਣ ਅਪਣਾਉਣਾ ਪਿਆ, ਇੰਡੀਆ, that is Bharat. ਦੇਸ਼ ਨੂੰ ਯੂਨੀਅਨ ਵਜੋਂ ਦਰਸਾਇਆ ਗਿਆ ਹੈ, ਜਦੋਂ ਕਿ ਸੰਵਿਧਾਨ ਢਾਂਚੇ ਵਿੱਚ ਸੰਘ ਹੈ। ਭਾਰਤ ਸੰਯੁਕਤ ਰਾਜ ਅਮਰੀਕਾ ਦੀ ਤਰ੍ਹਾਂ ਸੰਘਾਤਮਕ ਨਹੀਂ ਹੈ। ਯੂ ਐਸ ਏ ਨੂੰ ਰਾਜਾਂ ਨੇ ਸਮਝੌਤਾ ਕਰਕੇ ਬਣਾਇਆ, ਜਦੋਂ ਕਿ ਭਾਰਤੀ ਸੰਘ ਰਾਜਾਂ ਵਿਚਕਾਰ ਕਿਸੇ ਸਮਝੌਤੇ ਦਾ ਨਤੀਜਾ ਨਹੀਂ ਹੈ। ਰਾਜਾਂ ਨੂੰ ਸੰਘ ਤੋਂ ਵੱਖ ਹੋਣ ਦਾ ਕੋਈ ਅਧਿਕਾਰ ਨਹੀਂ ਹੈ। ਇਹ ਕੇਵਲ ਪ੍ਰਸ਼ਾਸਨ ਦੀ ਸਹੂਲਤ ਲਈ ਵੱਖ-ਵੱਖ ਰਾਜਾਂ ਵਿੱਚ ਵੰਡਿਆ ਹੋਇਆ ਹੈ। ਆਰਟੀਕਲ ਇੱਕ ਦੇ ਅਨੁਸਾਰ ਭਾਰਤ ਦੇ ਖੇਤਰ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ। ਨੰਬਰ ਇੱਕ, ਰਾਜਾਂ ਦੇ ਪ੍ਰਦੇਸ਼। ਨੰਬਰ ਦੋ, ਕੇਂਦਰ ਸ਼ਾਸਤ ਪ੍ਰਦੇਸ਼। ਨੰਬਰ ਤਿੰਨ, ਉਹ ਖੇਤਰ ਜੋ ਭਾਰਤ ਸਰਕਾਰ ਦੁਆਰਾ ਕਿਸੇ ਵੀ ਸਮੇਂ ਪ੍ਰਾਪਤ ਕੀਤੇ ਜਾ ਸਕਦੇ ਹਨ। ਸੰਵਿਧਾਨ ਦੀ ਪਹਿਲੀ ਅਨੁਸੂਚੀ ਵਿੱਚ ਰਾਜਾਂ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਦਾ ਨਾਮ ਅਤੇ ਉਹਨਾਂ ਦੀ ਖੇਤਰੀ ਹੱਦਾਂ ਦਾ ਵਰਣਨ ਕੀਤਾ ਗਿਆ ਹੈ। ਇਸ ਸਮੇਂ ਭਾਰਤ ਵਿੱਚ ਅਠਾਈ ਰਾਜ ਅਤੇ ਅੱਠ ਕੇਂਦਰ ਸ਼ਾਸਤ ਪ੍ਰਦੇਸ਼ ਹਨ। ਅਗਰ ਇਹਨਾਂ ਵਿੱਚ ਕੋਈ ਤਬਦੀਲੀ ਆਉਂਦੀ ਹੈ ਤਾਂ ਉਹ ਤਬਦੀਲੀ ਪਹਿਲੀ ਅਤੇ ਚੌਥੀ ਅਨੁਸੂਚੀ ਵਿੱਚ ਵੀ ਆਏਗੀ। ਭਾਰਤ ਦਾ ਖੇਤਰ, ਟੈਰੀਟਰੀ ਆਫ ਇੰਡੀਆ, ਭਾਰਤ ਸੰਘ, ਯੂਨੀਅਨ ਆਫ ਇੰਡੀਆ ਤੋਂ ਜ਼ਿਆਦਾ ਵਿਸ਼ਾਲ ਹੈ, ਕਿਉਂਕਿ ਇਸ ਵਿੱਚ ਰਾਜ, ਕੇਂਦਰ ਸ਼ਾਸਤ ਅਤੇ ਉਹ ਪ੍ਰਦੇਸ਼ ਸ਼ਾਮਲ ਹਨ ਜੋ ਕਿ ਭਵਿੱਖ ਵਿੱਚ ਕਿਸੇ ਵੀ ਸਮੇਂ ਭਾਰਤ ਸਰਕਾਰ ਦੁਆਰਾ ਪ੍ਰਾਪਤ ਕੀਤੇ ਜਾ ਸਕਦੇ ਹਨ। ਭਾਰਤ ਸੰਘ ਵਿੱਚ ਕੇਵਲ ਰਾਜ ਆਉਂਦੇ ਹਨ। ਰਾਜ ਸੰਘੀ ਪ੍ਰਣਾਲੀ ਦੇ ਮੈਂਬਰ ਹਨ ਅਤੇ ਕੇਂਦਰ ਨਾਲ ਸ਼ਕਤੀਆਂ ਦੀ ਵੰਡ ਵਿੱਚ ਹਿੱਸੇਦਾਰ ਹਨ। ਦੂਜੇ ਪਾਸੇ ਕੇਂਦਰ ਸ਼ਾਸਤ ਪ੍ਰਦੇਸ਼ ਅਤੇ ਪ੍ਰਾਪਤ ਕੀਤੇ ਪ੍ਰਦੇਸ਼ ਸਿੱਧੇ ਤੌਰ ਤੇ ਕੇਂਦਰ ਸਰਕਾਰ ਦੁਆਰਾ ਪ੍ਰਸ਼ਾਸਿਤ ਕੀਤੇ ਜਾਂਦੇ ਹਨ। ਇੱਕ ਪ੍ਰਭੂਸੱਤਾ ਸੰਪੰਨ ਰਾਜ ਹੋਣ ਦੇ ਨਾਤੇ ਭਾਰਤ ਅੰਤਰਰਾਸ਼ਟਰੀ ਕਾਨੂੰਨ ਦੇ ਤਹਿਤ ਅੰਤਰਰਾਸ਼ਟਰੀ ਕਾਨੂੰਨ ਦੁਆਰਾ ਮਾਨਤਾ ਪ੍ਰਾਪਤ ਢੰਗਾਂ ਰਾਹੀਂ ਵਿਦੇਸ਼ੀ ਖੇਤਰਾਂ ਨੂੰ ਪ੍ਰਾਪਤ ਕਰ ਸਕਦਾ ਹੈ। ਸੰਵਿਧਾਨ ਦੀ ਧਾਰਾ ਦੋ ਨਵੇਂ ਰਾਜਾਂ ਨੂੰ ਭਾਰਤੀ ਸੰਘ ਵਿੱਚ ਸ਼ਾਮਲ ਕਰਨ ਜਾਂ ਨਵੇਂ ਰਾਜ ਸਥਾਪਿਤ ਕਰਨ ਦਾ ਅਧਿਕਾਰ ਸੰਸਦ ਨੂੰ ਦਿੰਦੀ ਹੈ।
ਧਾਰਾ ਦੋ ਉਹਨਾਂ ਨਵੇਂ ਰਾਜਾਂ ਦੇ ਦਾਖਲੇ ਜਾਂ ਸਥਾਪਨਾ ਨਾਲ ਸੰਬੰਧਿਤ ਹੈ ਜੋ ਭਾਰਤ ਸੰਘ ਦਾ ਹਿੱਸਾ ਨਹੀਂ ਹਨ। ਧਾਰਾ ਤਿੰਨ ਦਾ ਸੰਬੰਧ ਨਵੇਂ ਰਾਜਾਂ ਦੇ ਗਠਨ ਅਤੇ ਵਰਤਮਾਨ ਰਾਜਾਂ ਦੇ ਖੇਤਰਾਂ, ਸੀਮਾਵਾਂ ਅਤੇ ਨਾਂ ਦੀ ਤਬਦੀਲੀ ਨਾਲ ਹੈ। ਤਿੰਨ ਸੰਸਦ ਨੂੰ ਇਹ ਅਧਿਕਾਰ ਦਿੰਦੀ ਹੈ: ਏ. ਕੋਈ ਵੀ ਨਵਾਂ ਰਾਜ ਬਾਕੀ ਰਾਜਾਂ ਵਿੱਚੋਂ ਖੇਤਰ ਕੱਢ ਕੇ ਬਣਾ ਸਕਦੀ ਹੈ ਜਾਂ ਕਿਸੇ ਦੋ ਰਾਜਾਂ ਨੂੰ ਇਕੱਠਾ ਕਰਕੇ ਇੱਕ ਰਾਜ ਬਣਾ ਸਕਦੀ ਹੈ। ਬੀ. ਕਿਸੇ ਵੀ ਰਾਜ ਦੇ ਖੇਤਰ ਨੂੰ ਵਧਾ ਸਕਦੀ ਹੈ। ਸੀ. ਕਿਸੇ ਵੀ ਰਾਜ ਦੇ ਖੇਤਰ ਨੂੰ ਘਟਾ ਸਕਦੀ ਹੈ। ਡੀ. ਕਿਸੇ ਵੀ ਰਾਜ ਦੀਆਂ ਹੱਦਾਂ ਬਦਲ ਸਕਦੀ ਹੈ। ਈ. ਕਿਸੇ ਰਾਜ ਦਾ ਨਾਂ ਬਦਲ ਸਕਦੀ ਹੈ। ਧਾਰਾ ਤਿੰਨ ਅਨੁਸਾਰ ਦੋ ਸ਼ਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ ਹਨ। ਨੰਬਰ ਇੱਕ, ਰਾਜਾਂ ਤੇ ਤਬਦੀਲੀਆਂ ਕਰਨ ਵਾਲੇ ਬਿੱਲ ਤੇ ਸੰਸਦ ਵਿੱਚ ਪੇਸ਼ ਕਰਨ ਤੋਂ ਪਹਿਲਾਂ ਰਾਸ਼ਟਰਪਤੀ ਦੀ ਅਨੁਮਤੀ ਲੈਣੀ ਜ਼ਰੂਰੀ ਹੈ। ਨੰਬਰ ਦੋ, ਸੰਬੰਧਿਤ ਬਿੱਲ ਰਾਸ਼ਟਰਪਤੀ ਨੂੰ ਇੱਕ ਨਿਸ਼ਚਿਤ ਸਮੇਂ ਦੇ ਅੰਦਰ ਆਪਣੇ ਵਿਚਾਰ ਪ੍ਰਗਟ ਕਰਨ ਲਈ ਸੰਬੰਧਿਤ ਰਾਜ ਵਿਧਾਨ ਸਭਾ ਨੂੰ ਭੇਜਣਾ ਪੈਂਦਾ ਹੈ, ਪਰੰਤੂ ਰਾਜ ਵਿਧਾਨ ਮੰਡਲ ਦੇ ਵਿਚਾਰਾਂ ਨੂੰ ਮੰਨਣਾ ਜਾਂ ਨਾ ਮੰਨਣਾ ਸੰਸਦ ਤੇ ਨਿਰਭਰ ਕਰਦਾ ਹੈ। ਧਾਰਾ ਚਾਰ ਐਲਾਨ ਕਰਦਾ ਹੈ ਕਿ ਨਵੇਂ ਰਾਜਾਂ ਨੂੰ ਦਾਖਲ ਕਰਨ ਜਾਂ ਸਥਾਪਿਤ ਕਰਨ ਲਈ ਬਣਾਏ ਗਏ ਕਾਨੂੰਨ ਧਾਰਾ ਦੋ ਦੇ ਤਹਿਤ ਅਤੇ ਨਵੇਂ ਰਾਜਾਂ ਦੇ ਗਠਨ, ਮੌਜੂਦਾ ਰਾਜਾਂ ਦੇ ਖੇਤਰਾਂ, ਸੀਮਾਵਾਂ ਜਾਂ ਨਾਵਾਂ ਨੂੰ ਬਦਲਣ ਲਈ ਬਣਾਏ ਗਏ ਕਾਨੂੰਨ ਧਾਰਾ ਤਿੰਨ ਦੇ ਤਹਿਤ ਨੂੰ ਸੰਵਿਧਾਨ ਦੇ ਸੋਧਾਂ ਵਜੋਂ ਨਹੀਂ ਮੰਨਿਆ ਜਾਣਾ ਚਾਹੀਦਾ। ਇਸ ਦਾ ਅਰਥ ਹੈ ਕਿ ਅਜਿਹਾ ਕਾਨੂੰਨ ਸਧਾਰਨ ਬਹੁਮਤ ਨਾਲ ਪਾਸ ਕੀਤਾ ਜਾ ਸਕਦਾ ਹੈ ਅਤੇ ਆਮ ਵਿਧਾਨਕ ਪ੍ਰਕਿਰਿਆ ਦੁਆਰਾ ਹੀ ਪਾਸ ਕੀਤਾ ਜਾ ਸਕਦਾ ਹੈ। ਸਾਥੀਓ, ਹੁਣ ਪ੍ਰਸ਼ਨ ਇਹ ਪੈਦਾ ਹੁੰਦਾ ਹੈ ਕਿ ਧਾਰਾ ਤਿੰਨ ਦੇ ਤਹਿਤ ਭਾਰਤੀ ਸੰਸਦ ਭਾਰਤ ਦੇ ਕਿਸੇ ਭਾਗ ਨੂੰ ਵਿਦੇਸ਼ੀ ਦੇਸ਼ ਨੂੰ ਸੌਂਪ ਸਕਦੀ ਹੈ? ਇਹ ਸਵਾਲ ਉੱਨੀ ਸੌ ਸੱਠ ਵਿੱਚ ਰਾਸ਼ਟਰਪਤੀ ਦੁਆਰਾ ਦਿੱਤੇ ਗਏ ਇੱਕ ਹਵਾਲੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਸਾਹਮਣੇ ਜਾਂਚ ਲਈ ਆਇਆ ਸੀ। ਕੇਂਦਰ ਸਰਕਾਰ ਦੇ ਬਰੂਬਰੀ ਯੂਨੀਅਨ ਪੱਛਮੀ ਬੰਗਾਲ ਵਜੋਂ ਜਾਣੇ ਜਾਂਦੇ ਇੱਕ ਖੇਤਰ ਦੇ ਹਿੱਸੇ ਨੂੰ ਪਾਕਿਸਤਾਨ ਨੂੰ ਸੌਂਪਣ ਦੇ ਫੈਸਲੇ ਨੇ ਰਾਜਨੀਤਿਕ ਅੰਦੋਲਨ ਅਤੇ ਵਿਵਾਦ ਪੈਦਾ ਕੀਤਾ ਅਤੇ ਇਸ ਤਰ੍ਹਾਂ ਸੁਪਰੀਮ ਕੋਰਟ ਨੇ ਕਿਹਾ ਕਿ ਸੰਸਦ ਦੀ ਕਿਸੇ ਰਾਜ ਦੇ ਖੇਤਰ ਨੂੰ ਘਟਾਉਣ ਦੀ ਸ਼ਕਤੀ ਧਾਰਾ ਤਿੰਨ ਦੇ ਤਹਿਤ ਕਿਸੇ ਵਿਦੇਸ਼ੀ ਦੇਸ਼ ਨੂੰ ਭਾਰਤੀ ਖੇਤਰ ਦੇ ਸੌਂਪਣ ਨੂੰ ਕਵਰ ਨਹੀਂ ਕਰਦੀ। ਇਸ ਲਈ ਭਾਰਤੀ ਖੇਤਰ ਨੂੰ ਧਾਰਾ ਤਿੰਨ ਸੌ ਅਠਾਹਠ ਦੇ ਤਹਿਤ ਸੰਵਿਧਾਨ ਵਿੱਚ ਸੋਧ ਕਰਕੇ ਹੀ ਵਿਦੇਸ਼ੀ ਰਾਜ ਨੂੰ ਸੌਂਪਿਆ ਜਾ ਸਕਦਾ ਹੈ। ਇਸ ਲਈ ਨੌਵੀਂ ਸੰਵਿਧਾਨਿਕ ਸੋਧ ਐਕਟ ਉੱਨੀ ਸੌ ਸੱਠ ਉਕਤ ਖੇਤਰ ਨੂੰ ਪਾਕਿਸਤਾਨ ਨੂੰ ਤਬਦੀਲ ਕਰਨ ਲਈ ਕਰਨੀ ਪਈ। ਇਸੇ ਤਰ੍ਹਾਂ ਬੰਗਲਾਦੇਸ਼ ਨਾਲ ਖੇਤਰਾਂ ਦਾ ਵਟਾਂਦਰਾ ਕਰਨ ਲਈ ਸੌਵੀਂ ਸੰਵਿਧਾਨਿਕ ਸੋਧ ਐਕਟ ਦੋ ਹਜ਼ਾਰ ਪੰਦਰਾਂ ਪਾਸ ਕੀਤਾ ਗਿਆ, ਜਿਸ ਨਾਲ ਭਾਰਤ ਨੇ ਇੱਕ ਸੌ ਗਿਆਰਾਂ ਇਨਕਲੇਵ ਬੰਗਲਾਦੇਸ਼ ਨੂੰ ਤਬਦੀਲ ਕੀਤੇ, ਜਦੋਂ ਕਿ ਬੰਗਲਾਦੇਸ਼ ਨੇ ਇਕਵੰਜਾ ਇਨਕਲੇਵ ਭਾਰਤ ਨੂੰ ਤਬਦੀਲ ਕੀਤੇ। ਆਪ ਜੀ ਨੂੰ ਸਾਡੀ ਵੀਡੀਓ ਪਸੰਦ ਆ ਰਹੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।